ਉਸ ਕਰਕੇ ਨਹੀਂ ਆ ਵੀ ਅਮਰਤਪਾਲ ਆਪ ਤੇ ਇੱਥੇ ਆ ਨਹੀਂ ਆਪ ਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜੇਨਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨਾਂ ਜੋ ਕੇ ਲੋਕ ਸਭਾ ਚ ਲੈ ਗਏ ਆ ਜਿਹੜਾ ਵੱਤਵਤ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਡ ਦਿੱਤਾ ਵਾ ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਇਹਨਾਂ ਦੇ ਦੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਜਣ ਘਰੀ ਸਾਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅੰਮ੍ਰਿਤਪਾਲ ਨੂੰ ਹਸੈਨ ਜੀ ਸੈਨ ਕਰਦੀ ਰੋਡ ਪਈ ਸ਼ੈਨ ਕਰਵਾ ਕੇ ਜਿਹੜਿਆ ਫਿਰ ਉਹ ਰਾਸਪਤੀ ਲੈ ਜਾਊਗਾ ਲੋਕ ਸਭਾ ਜੀ ਕੀ ਨਾਮ ਹੈ ਤੁਹਾਡਾ ਮੈਂ ਸੁਨਾਮ ਸਿੰਘ ਕੁੜਕੀਪੁਰ ਕਿਸਾਨ ਮਜ਼ਦੂਰ ਸਹਿਯੋਗ ਕਮੇਟੀ ਤੋਂ ਅੱਜ ਜਿਹੜਾ ਹੈਗਾ ਇਹ ਮਨਪਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈ ਰਿਹਾ ਇੱਥੇ ਜਨਪੁਰ ਛੜੇ ਦੀ ਇਕਤਰਤਾ ਦਾ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗਪੱਤਰ ਦੇਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਬੀ ਗਾਰੰਟੀ ਕਾਨੂੰਨਾਂ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲ ਰਹੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰੇ ਕਰਨਾਂ ਚ ਅਸੀਂ ਸਾਰਿਆਂ ਨੂੰ ਮੰਗਪੱਤਰ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੰਦੇ ਆ ਕਿ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਮੰਗਪੱਤਰ ਇਹ ਸ਼ਵਾਸਿੰਦ ਲਵਾਇਆ ਗਿਆ ਜੀ ਤੁਨ ਪਰਿਵਾਰ ਵਾਲੇ ਵੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬਾਂ ਜਾ ਕੇ ਜਣ ਘਰੀ ਸਿਆ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਤਪਾਲ ਨੂੰ ਸਿਆਨ ਜੇ ਸਿਆਨ ਕਰਦੀ ਰੋਡ ਪਈ ਸਿਆਨ ਕਰਵਾ ਕੇ ਜਿਹੜਿਆ ਫੇਰ ਉਹ ਰਾਸਪਥੀ ਜਾਊਗਾ ਲੋਕ ਸਭਾ ਜੀ ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐ ਐਮਪੀਆ ਦੇ ਘਰ ਦੇ ਬਾਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਵਾ ਉਹ ਨਹੀਂ ਕੋਣ ਉਹ ਇਸ ਕਰਕੇ ਨਹੀਂ ਆਇਆ ਵੀ ਅਮਰਤਪਾਲ ਆਪ ਦਿੱਤੇ ਆ ਨਹੀਂ ਆਪ ਦੇ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜੇਣਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਪਾਲ ਨੂੰ ਜੇ ਇਹ ਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਚ ਲੈ ਕੇ ਆ ਜਿਹੜਾ ਵਕਤ ਵਕਤ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਦ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਨਾ ਕੋਈ ਕੀ ਭਰੋਸਾ ਜਿਹੜਾ ਹੈਗਾ ਬਾਕੀ ਤਰ ਸਿੰਘ ਸਿੰਘ ਨੂੰ ਦਿੱਤਾ ਗਿਆ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਤਾਂ ਮੰਗ ਪੁੱਛ ਪਾਵਾਂਗੇ ਤੇ ਬਾਕੀ ਮੰਗ ਪੁੱਛ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਇਹੀਂ ਚਾਹੁੰਦੇ ਆ ਇਹ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲੋਂ ਦੇ ਹੀ ਆਪਣੇ ਘਰਾਂ ਨੂੰ ਆਈਏ। ਦੀ ਜਨਤਾ ਦੇ ਸਾਹਮਣੇ ਆ। ਪਰ ਦੁੱਖ ਦੀ ਗੱਲ ਲੋਕਤੰਤਰ ਨੂੰ ਭਾਜਪਾ ਸਰਕਾਰ ਪੁਚਾਈ ਨਾ। ਯਾਰ ਘੰਟਿਆਂ ਦੇ ਦੇਤੀ ਵਾਪਸ ਲੈ ਗਿਆ। ਕਿੱਡਾ ਤਗੜਾ ਲੋਕਤੰਤਰ ਦਾ ਕਹਾੜ ਕੀਤਾ ਹੈ ਨਾ ਸਰਕਾਰਾਂ ਨੇ। ਉਹ ਜਿਹੜਾ ਬਲਦਕਾਰੀ ਆ, ਉਹ ਜਿਹੜਾ ਕਿਸੇ ਦੀ ਜਨਾਨੀ ਨਹੀਂ ਸ਼ਰਦਾ। ਇਹਨੂੰ ਬਦਲਾ ਦੇ